ਇੱਥੇ ਮੈਂ ਅੱਜ ਪੁੱਛਣਾ ਚਾਹਣਾ ਕਰੋ ਕਾਲੀ ਦਲ ਪਹਾੜਾਂ ਦੇ ਇਕੱਠ ਤੋਂ ਦੁਬਾਰਾ ਇਕੱਠੇ ਹੋ ਰਹੇ ਨੇ ਕਿਸ ਮੂਹ ਦੇ ਨਾਲ ਸੁਖਵੀਰ ਸਿੰਘ ਬਾਦਲ ਇੱਕ ਵਾਰ ਲੋਕਾਂ ਨੂੰ ਖੜ ਕੇ 10 ਸਟੇਜ ਤੋਂ ਕਿਸ ਮੂਹ ਦੇ ਨਾਲ ਉਸ ਪਾਜਪਾ ਨਾਲ ਇਕੱਠਾ ਹੋਏਗਾ ਜਿਸ ਪਾਜਪਾ ਨੂੰ ਤੁਸੀਂ ਐ ਐਮਐਸਪੀ ਕਿਸਾਨੀ ਅੰਦੋਲਨ ਤੇ ਛੱਡ ਕੇ ਹਰਸਿਮਰਤ ਕੌਰ ਬਾਦਲ ਅਸਤੀਫਾ ਦੇ ਕੇ ਬਾਹਰ ਆਉਂਦੀ ਆ ਐਮਐਸਪੀ ਦਾ ਕਾਨੂੰਨ ਅੱਜ ਵੀ ਨਹੀਂ ਬਣਾਇਆ 2 ਸਾਲ ਤੋਂ باوجود ਕਿਸਾਨਾਂ ਦੇ ਨਾਲ ਠੱਗੀ ਠੋਰੀ ਬੇਈਮਾਨੀ ਵਾਅਦਾ ਖਲਫੀ ਕਿਸਾਨ ਤਾਂ ਹੁਣ ਫਿਰ ਕੂਚ ਕਰ ਰਹੇ ਨੇ ਦਿੱਲੀ ਨੂੰ 13 ਤਰੀਕ ਨੂੰ ਜਾ ਰਹੇ ਨੇ ਉਸ ਬਾਅਦ ਸਯੁਗਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਕਿ ਕੀ ਬਦਲਿਆ ਕੀ ਹੈ ਸੁਖਬੀਰ ਸਿੰਘ ਬਾਦ ਅਕਾਲੀ ਦਲ ਦਾ ਅਕਾਲੀ ਦਲ ਇਸ ਲਈ ਨਹੀਂ ਕਿਉਂਕਿ ਇਹ ਪਰਿਵਾਰ ਦੀ ਪਾਰਟੀ ਬਣ ਕੇ ਰਹੇਗੀ ਸ਼੍ਰੋਮਣੀ ਅਕਾਲੀ ਦਲ ਨਹੀਂਗਾ ਸੋ ਕਹਿੰਦੇ ਸੀਗੇ ਕਿ ਆਰਟੀਕਲ 25 ਸੰਵਿਧਾਨ ਦਾ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਲੀਮੈਂਟ ਦੇ ਸਾਹਮਣੇ ਖੜ ਕੇ ਸਾੜਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ ਪਰ ਤੁਹਾਨੂੰ ਦੋ ਤੁਹਾਡਾ ਆਨੰਦ ਕਰ ਉਹ ਇੱਥੇ ਐਨਐਸਏ ਲਾਇਆ ਜਾ ਰਿਹਾ ਸਿੱਖਾਂ ਦੇ ਨੌਜਵਾਨਾਂ ਤੇ ਜੋ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਇਥੋਂ ਦੀ ਸਟੇਟ ਜਾ ਕੇ ਵਿਦੇਸ਼ਾਂ ਵਿੱਚ ਸਿੱਖਾਂ ਨੂੰ ਟਾਰਗੇਟ ਕਰਕੇ ਮਾਰਦੀ ਆ ਤੁਸੀਂ ਚੁੱਪ ਕਿਉਂ ਹੋ ਸੇਵ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਹੋਵੇ 32 ਸਾਲ ਦਾ ਕਰੋ ਚੱਕ ਕੇ ਮਾਰ ਦਿੱਤਾ ਹੋਵੇ ਤੁਹਾਡੇ ਕੋਲ ਰਿਪੋਰਟ ਪਈ ਹੋਵੇ ਟੇਬਲ ਤੇ 15 ਸਾਲ ਤੁਸੀਂ ਰਾਜ ਕੀਤਾ ਹੋਵੇ ਤੁਸੀਂ ਜੱਥੇਦਾਰ ਕਾਲ ਤਖਤ ਨੂੰ ਇਨਸਾਫ ਨਾ ਦਿਵਾਓ ਇੱਥੇ ਮੈਂ ਅੱਜ ਪੁੱਛਣਾ ਚਾਹਣਾ ਕਰੋ ਕਾਲੀ ਦਲ ਪਾਕਿੰਦੇ ਇਕੱਠ ਤੋਂ ਦੁਬਾਰਾ ਇਕੱਠੇ ਹੋ ਰਹੇ ਨੇ ਕਿਸ ਮੂਹ ਦੇ ਨਾਲ ਸੁਖਵੀਰ ਸਿੰਘ ਬਾਦਲ ਇੱਕ ਵਾਰ ਲੋਕਾਂ ਨੂੰ ਖੜ ਕੇ ਦੱਸ ਸਟੇਜ ਤੋਂ ਕਿਸ ਮੂਹ ਦੇ ਨਾਲ ਉਸ ਭਾਜਪਾ ਨਾਲ ਇਕੱਠਾ ਹੋਏਗਾ ਜਿਸ ਭਾਜਪਾ ਨੂੰ ਤੁਸੀਂ MSP ਕਿਸਾਨੀ ਅੰਦੋਲਨ ਤੇ ਛੱਡ ਕੇ ਹਰ ਸਿਮਰਤ ਕੌਰ ਬਾਦਲ استਿਫਾ ਦੇ ਕੇ ਬਾਹਰ ਆਉਂਦੀ ਆ MSP ਦਾ ਕਾਨੂੰਨ ਅੱਜ ਵੀ ਨਹੀਂ ਬਣਾਇਆ 2 ਸਾਲ ਤੋਂ باوجود ਕਿਸਾਨਾਂ ਦੇ ਨਾਲ ਠੱਗੀ ਠੋਰੀ ਬੇਈਮਾਨੀ ਵਾਅਦਾ ਖਲਫੀ ਕਿਸਾਨ ਤਾਂ ਹੁਣ ਫਿਰ ਕੂਚ ਕਰ ਰਹੇ ਨੇ ਦਿੱਲੀ ਨੂੰ 13 ਤਰੀਕ ਨੂੰ ਜਾ ਰਹੇ ਨੇ ਉਸ ਤੋਂ ਬਾਅਦ ਸਯੁਗਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਆ ਕਿ ਕੀ ਬਦਲਿਆ ਕੀ ਹੈ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਅਕਾਲੀ ਦਲ ਇਸ ਲਈ ਨਹੀਂ ਕਿਉਂਕਿ ਇਹ ਪਰਿਵਾਰ ਦੀ ਪਾਰਟੀ ਬਣ ਕੇ ਰਹੇਗੀ ਸ਼੍ਰੋਮਣੀ ਅਕਾਲੀ ਦਲ ਨਹੀਂਗਾ ਸੋ ਕਹਿੰਦੇ ਸੀਗੇ ਕਿ ਆਰਟੀਕਲ 25 ਸੰਵਿਧਾਨ ਦਾ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਲੀਮੈਂਟ ਦੇ ਸਾਹਮਣੇ ਖੜ ਕੇ ਸਾੜਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ ਪਰ ਤੁਹਾਨੂੰ ਦੋ ਤੁਹਾਡਾ ਆਨੰਦ ਕਰ ਉਹ ਇੱਥੇ ਐਨਐਸਏ ਲਾਇਆ ਜਾ ਰਿਹਾ ਸਿੱਖਾਂ ਦੇ ਨੌਜਵਾਨਾਂ ਤੇ ਜੋ ਵਿਦੇਸ਼ਾਂ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗ ਇਥੋਂ ਦੀ ਸਟੇਟ ਜਾ ਕੇ ਵਿਦੇਸ਼ਾਂ ਵਿੱਚ ਸਿੱਖਾਂ ਨੂੰ ਟਾਰਗੇਟ ਕਰਕੇ ਮਾਰਦੀ ਆ ਤੁਸੀਂ ਚੁੱਪ ਕਿਉਂ ਹੋ ਸਿੰਘ ਕੋਂਕੇ ਅਕਾਲ ਤਖਤ ਦਾ ਜਥੇਦਾਰ ਹੋਵੇ 32 ਸਾਲ ਦਾ ਕਰੋ ਚੱਕ ਕੇ ਮਾਰ ਦਿੱਤਾ ਹੋਵੇ ਤੁਹਾਡੇ ਕੋਲ ਰਿਪੋਰਟ ਪਈ ਹੋਵੇ ਟੇਬਲ ਤੇ 15 ਸਾਲ ਤੁਸੀਂ ਰਾਜ ਕੀਤਾ ਹੋਵੇ ਤੁਸੀਂ ਜਥੇਦਾਰ ਅਕਾਲ ਤਖਤ ਨੂੰ ਇਨਸਾਫ ਨਾ ਦੋਵਾ